ਤਾਂ ਤੁਸੀਂ ਸੋਚ ਵੀ ਨਹੀਂ ਸਕੋਗੇ ਕਿ ਇੱਕ ਨੌਂ ਸਾਲ ਦੀ ਬੱਚੀ ਇੰਨੀ ਵੀ ਹੁਸ਼ਿਆਰ ਜਿਹੜੀ ਹੋ ਸਕਦੀ ਹੈ। ਤਾਂ ਉਸਨੇ ਇੱਕ ਇਤਿਹਾਸ ਰਚਤਾ ਤੇ ਲੋਕਾਂ ਨੂੰ ਵੀ ਹੈਰਾਨ ਕਰਤਾ। ਇਹ ਬੱਚੀ ਰਹਿਣ ਵਾਲੀ ਹੈ ਜੀ ਬਠਿੰਡਾ ਦੀ, ਨਾਮ ਹੈ ਇਸ ਦਾ ਨਾਇਰਾ ਤੇ ਉਮਰ ਹੈ ਇਹਦੀ ਸਿਰਫ ਨੌਂ ਸਾਲ। ਤਾਂ ਇਸ ਨੇ ਦਸਵੀਂ ਦੀ ਪ੍ਰੀਖਿਆ ਜਿਹੜੀ ਉਹ ਪਾਸ ਕਰ ਲਈ। ਜਿਵੇਂ ਆਪਾਂ ਕਹਿੰਦੇ ਹਾਂ ਐਂਟਰੈਂਸ ਐਗਜ਼ਾਮ ਹੁੰਦੇ ਆ, ਕਿਸੇ ਜਮਾਤ ਦੇ ਵਿੱਚ ਦਾਖਲਾ ਲੈਣਾ, ਉਹਦਾ ਪਹਿਲਾਂ ਇੱਕ ਪੇਪਰ ਲਿਆ ਜਾਂਦਾ। ਉਹ ਪੇਪਰ ਇਸ ਬੱਚੀ ਨੇ ਪਾਸ ਕਰ ਲਿਆ ਦਸਵੀਂ ਦੇ ਲੈਵਲ ਦਾ। ਤਾਂ ਬਠਿੰਡਾ ਦੀ ਇਹ ਰਹਿਣ ਵਾਲੀ ਹੈ। ਇਹਨਾਂ ਦੇ ਇਸ ਬੱਚੀ ਦੇ ਮਾਤਾ ਜਿਹੜੇ ਉਹ ਅਧਿਆਪਕ ਨੇ ਤੇ ਇਹਨਾਂ ਦੇ ਪਿਤਾ ਇੱਕ ਕੰਪਨੀ ਦੇ ਵਿੱਚ ਨੌਕਰੀ ਹੈ ਜਿਹੜੀ ਕਰਦੇ ਆ। ਕੈਂਬਰਿਜ ਬੋਰਡ ਸੀਗਾ, ਇਸ ਦੇ ਅਧੀਨ ਇਸ ਬੱਚੀ ਨੇ ਆਪਣੀ ਪ੍ਰੀਖਿਆ ਜਿਹੜੀ ਪਾਸ ਕੀਤੀ ਹੈ। ਨੌਵੀਂ ਜਮਾਤ ਤੱਕ ਦੇ ਸਵਾਲ ਇਸ ਬੱਚੀ ਤੋਂ ਇਸ ਕੈਂਬਰਿਜ ਬੋਰਡ ਨੇ ਜਿਹੜਾ ਉਹ ਪੁੱਛੇ ਸੀਗੇ, ਕਹਿਣ ਤੋਂ ਭਾਵ ਟੈਸਟ ਲਿਆ ਸੀਗਾ। ਤਾਂ ਉਹ ਵੀ ਹੈਰਾਨ ਹੋ ਗਏ ਕਿਉਂਕਿ ਇੰਨਾ ਹੁਸ਼ਿਆਰ ਜਿਹੜਾ ਕਿਵੇਂ ਹੋ ਸਕਦਾ। ਤਾਂ ਤੀਜੀ ਕਲਾਸ ਤੋਂ ਸਿੱਧੀ ਦਸਵੀਂ ਦੀ ਪ੍ਰੀਖਿਆ ਇਸ ਬਠਿੰਡਾ ਦੀ ਰਹਿਣ ਵਾਲੀ ਬੱਚੀ ਨੇ ਜਿਹੜੀ ਉਹ ਪਾਸ ਕੀਤੀ ਹੈ। ਤੇ ਇਹ ਟੈਸਟ ਪਾਸ ਕਰਨ ਤੋਂ ਬਾਅਦ ਨਾਇਰਾ ਜਿਹੜੀ ਉਹ ਦਸਵੀਂ ਚ ਦਾਖਲਾ ਲੈ ਚੁੱਕੀ ਹੈ। ਬਾਕੀ ਪੜ੍ਹਾਈ ਦੀ ਗੱਲ ਕਰੀਏ ਤਾਂ ਨਾਇਰਾ ਨੇ ਪਹਿਲਾਂ ਗਿੱਦੜਬਾਹਾ ਦੇ ਸਰਕਾਰੀ ਡੀਏਵੀ ਸਕੂਲ ਦੇ ਵਿੱਚ ਜਿਹੜੀ ਉਹ ਪੜ੍ਹਾਈ ਕੀਤੀ ਆਪਣੀ। ਉਸ ਤੋਂ ਬਾਅਦ ਡੀਪੀਐਸ ਬਠਿੰਡਾ ਤੋਂ ਤੀਜੀ ਕਲਾਸ ਪਾਸ ਕੀਤੀ ਤੇ ਹੁਣ ਜਿਹੜਾ ਡੀਡੀਪੀਐਸ ਸਕੂਲ ਕੋਟਾ 'ਚ ਪ੍ਰੀਖਿਆ ਜਿਹੜੀ ਇਹ ਦਿੱਤੀ ਸੀ, ਜਿਹਦੇ ਵਿੱਚ ਉਹਨੇ ਚੰਗੇ ਨੰਬਰ ਵੀ ਜਿਹੜੇ ਹਾਸਲ ਕਰੇ ਤੇ ਦਸਵੀਂ ਦੀ ਪ੍ਰੀਖਿਆ ਜਿਹੜੀ ਪਾਸ ਕਰਕੇ ਇੱਕ ਇਤਿਹਾਸ ਬਣਾਤਾ ਤੇ ਲੋਕਾਂ ਨੂੰ ਵੀ ਹੈਰਾਨ ਹੈ ਜਿਹੜਾ ਕਰਤਾ। ਇਸ ਤੋਂ ਇਲਾਵਾ ਛੇ ਸਾਲ ਦੀ ਉਮਰ ਵਿੱਚ ਨਾਇਰਾ ਜਿਹੜੀ ਉਹ ਸ਼ਤਰੰਜ ਦੀ ਚੈਂਪੀਅਨ ਹੈ ਜਿਹੜੀ ਉਹ ਰਹਿ ਚੁੱਕੀ ਹੈ ਅਤੇ ਪੰਜਾਬ ਦੇ ਵਿੱਚ ਨਾਇਰਾ ਨੇ ਪਹਿਲਾ ਸਥਾਨ ਜਿਹੜਾ ਉਹ ਪ੍ਰਾਪਤ ਕੀਤਾ ਸੀ। ਕੈਂਬਰਿਜ ਬੋਰਡ ਅਸਲ ਦੇ ਵਿੱਚ ਕੈਂਬਰਿਜ ਯੂਨੀਵਰਸਿਟੀ ਦਾ ਇੱਕ ਹਿੱਸਾ ਹੁੰਦਾ ਹੈ, ਜਿਹਨੇ ਇਹ ਪ੍ਰੀਖਿਆ ਜਿਹੜੀ ਲਈ ਹੈ, ਜੋ ਭਾਰਤੀ ਲੋਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ ਸਿੱਖਿਆ ਪ੍ਰਦਾਨ ਕਰਨ 'ਚ ਮਦਦ ਕਰਦਾ ਹੈ। ਅੱਗੇ ਪੁੱਛਿਆ ਗਿਆ ਨਾਇਰਾ ਤੋਂ ਕਿ ਉਹਦਾ ਸੁਪਨਾ ਕੀ ਹੈ, ਤਾਂ ਉਹਨੇ ਦੱਸਿਆ ਕਿ ਉਹਦਾ ਸੁਪਨਾ ਜਿਹੜਾ ਸਾਫਟਵੇਅਰ ਇੰਜੀਨੀਅਰਿੰਗ ਕਰਨ ਦਾ। ਤਾਂ ਮਾਣ ਵਾਲੀ ਗੱਲ ਹੈ, ਪੂਰੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ, ਪੂਰੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕੀਤਾ।